ਮੀਰੀ ਪੀਰੀ ਹੋਰਸ ਕਲੱਬ ਦੁਆਬਾ ਵੱਲੋਂ ਘੋੜੇ ਘੋੜੀਆਂ ਦੀਆਂ ਦੌੜਾਂ ਪਿੰਡ ਲੋਹਗੜ੍ਹ ਰੋਡ ਅੱਪਰਾ ਵਿਖੇ ਕਰਵਾਈਆਂ। ਸਭ ਤੋਂ ਪਹਿਲਾਂ ਖੇਡਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਸਰਦਾਰ ਸੁਲੱਖਣ ਸਿੰਘ ਜੀ ਪੁਰੇਵਾਲ ਹਕੀਮਪੁਰ ਕਬੂਤਰ ਟਰੈਕਟਰ ਏਜੰਸੀ ਚਾਰ, ਨਾਲ ਹਰਵਿੰਦਰ ਸਿੰਘ ਜੀ ਸੋਤਾ ਦੇਸ਼ ਰਾਜ, ਨਾਲ ਮਾਸਟਰ ਹਰਵਿੰਦਰ ਸਿੰਘ ਜੀ ਕੋਟਲੀ।
ਇਹ ਜੋ ਮੇਲਾ ਅਸੀਂ ਕਰਵਾਇਆ ਜਾ ਰਿਹਾ, ਇਲਾਕੇ ਭਰ ਦੇ ਐਨ ਆਰ ਆਈ ਵੀਰ ਅਤੇ ਇਲਾਕੇ ਭਰ ਦੇ ਨਗਰ ਨਿਵਾਸੀ ਮਿੱਤਰ ਸੱਜਣ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਮੇਲਾ ਬਹੁਤ ਹੀ ਧੂਮਧਾਮ ਨਾਲ ਹਰ ਤਰ੍ਹਾਂ ਤੀਸਰਾ ਮੇਲਾ ਐਤਕੀ ਕਰਵਾਇਆ ਹੈ। ਇਹਦੇ ਵਿੱਚ ਸਾਡੇ ਇਕੱਲੇ ਕਿਸੇ ਵੀ ਇਕੱਲੇ ਪਿੰਡ ਦਾ ਜਾਂ ਕਿਸੇ ਵੀ ਏਰੀਏ ਦਾ ਮੇਲਾ ਨਹੀਂ ਹੈਗਾ। ਇੱਕ ਇਹਦਾ ਕਲੱਬ ਦਾ ਨਾਮ ਵੀ ਇਸ ਤਰ੍ਹਾਂ ਹੀ ਰੱਖਿਆ ਗਿਆ ਹੈ ਕਿ ਇਹ ਗੁਰੂਆਂ ਦੀ ਧਰਤੀ ਆ, ਇਹ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸਮਰਪਿਤ ਕਰਕੇ ਉਹਨਾਂ ਦੇ ਨਾਲ ਇਹ ਮੇਲਾ ਕਰਵਾਇਆ ਜਾਂਦਾ ਤੇ ਇਹ ਵੀ ਸਾਰਿਆਂ ਦੇ ਸਹਿਯੋਗ ਨਾਲ ਹੀ ਹੁੰਦਾ। ਅਸੀਂ ਇਸ ਮੇਲੇ ਵਿੱਚ ਹਮੇਸ਼ਾ ਇਹ ਸੋਚ ਰੱਖੀ ਦੀ ਆ ਕਿ ਜਿੰਨੇ ਵੀ ਆਉਣ, ਘੋੜਸਵਾਰ ਆਉਣ, ਘੋੜਿਆਂ ਦੇ ਮਾਲਕ ਜਿੰਨੇ ਵੀ ਆਉਣ, ਘੋੜੇ ਰਹਿਣ, ਸਾਰੇ ਖੁਸ਼ੀ-ਖੁਸ਼ੀ ਆਪਣੇ ਘਰਾਂ ਨੂੰ ਮੇਲਾ ਦੇਖ ਕੇ, ਤੇ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਸਾਰਿਆਂ ਨੂੰ ਖੁਸ਼ੀਆਂ ਬਖਸ਼ੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਉਣ ਵਾਲੀ ਪੀੜ੍ਹੀ ਨੂੰ ਇਹੀ ਸਾਡਾ ਸੰਦੇਸ਼ ਆ ਕਿ ਉਹ ਨਸ਼ੇ ਪੱਤਿਆਂ ਤੋਂ ਬਚਣ ਤੇ ਘੋੜਸਵਾਰੀ ਸਿੱਖਣ ਤੇ ਘੋੜ ਦੇ ਵਿੱਚ ਵੱਡਾ ਬਹੁਤ ਵੱਡਾ ਯੋਗਦਾਨ ਪਾਉਣ।
ਹਾਂਜੀ, ਬਹੁਤ ਸ਼ਾਨਦਾਰ ਇਲਾਕੇ ਦੀ ਵੱਡੀ ਆਪਣੀ ਦੌੜ ਮੰਨੀ। ਕਿਹੜੇ ਖਾਸ ਪ੍ਰਬੰਧ ਕੀਤੇ ਗਏ ਜੀ?
ਇੱਥੇ ਜਿੰਨੇ ਵੀ ਬਾਹਰੋਂ ਉਹਨਾਂ ਦੇ ਰਹਿਣ ਸਹਿਣ ਦਾ, ਲੰਗਰ ਪਾਣੀ ਦਾ ਸਾਰੇ ਪ੍ਰਬੰਧ, ਘੋੜਿਆਂ ਦੇ ਜਿਹੜੇ ਟਰੈਕ ਆ, ਉਹ ਜਿਹੜੇ ਘੋੜੇ ਅਰੇਬੀਆ ਦੇ ਦਰਸ਼ਕ ਦੌੜਾਉਣ ਵਾਲੇ ਹੈਗੇ ਆ, ਪੱਟੇ ਵਾਲੇ ਹੈਗੇ ਆ, ਉਹਨਾਂ ਦੇ ਹਿਸਾਬ ਦੇ ਨਾਲ ਹੀ ਟਰੈਕ ਬਣਾਇਆ ਜਾਂਦਾ ਆ। ਸਾਰਿਆਂ ਨੂੰ ਸਹੂਲਤਾਂ ਪੂਰੀਆਂ, ਮਹਾਰਾਜ ਦੀ ਕਿਰਪਾ ਨਾਲ ਗੁਰੂ ਕਾ ਲੰਗਰ ਆ, ਸਾਰੀਆਂ ਸਹੂਲਤਾਂ ਹੀ ਉਪਲਬਧ ਜੋ ਮੇਲੇ ਦੇ ਹਰ ਮੇਲੇ ਦੇ ਵਿੱਚ ਹੁੰਦੀਆਂ ਨੇ ਜ਼ਰੂਰ, ਉਹ ਸਾਰੀਆਂ ਸਹੂਲਤਾਂ।
ਪੀੜ੍ਹੀ ਨੂੰ ਅਸੀਂ ਇਹੀ
ਅਸੀਂ ਜਿੰਨੇ ਵੀ ਇਲਾਕੇ ਭਰ ਦੇ ਘੋੜ ਜਿੰਨੇ ਘੋੜੇ ਰੱਖਣ ਵਾਲੇ ਘੋੜਾ ਪਾਲਕ ਹਨ, ਉਹਨਾਂ ਨੇ ਸਾਰਿਆਂ ਨੇ ਇਹੀ ਕੀਤਾ ਹੋਇਆ ਹੈ ਕਿ ਕੋਈ ਵੀ ਬੱਚਾ ਜਿਹਦੇ ਕੋਲ ਘੋੜਾ ਨਹੀਂ ਹੈ, ਉਹ ਜਦੋਂ ਜੀ ਸਾਡੇ ਕੋਲ ਆ ਕੇ ਘੋੜੇ ਖੜੇ ਆ, ਘੋੜਸਵਾਰੀ ਉਹ ਕਰ ਸਕਦਾ ਹੈ, ਸਿੱਖ ਸਕਦਾ ਹੈ। ਅਸੀਂ ਉਹਨਾਂ ਲਈ ਇਹ ਬਹੁਤ ਵੱਡਾ ਉਪਰਾਲਾ ਕਰ ਰਹੇ ਹਾਂ ਸਾਰਿਆਂ ਲਈ।
ਠੀਕ ਹੈ। ਇਸ ਦੌੜ ਵਿੱਚ ਕਿੱਥੋਂ ਕਿੱਥੋਂ ਹੋਈਆਂ ਨੇ ਜੋੜੀਆਂ?
ਇਸ ਘੋੜ ਦੌੜ ਦੇ ਵਿੱਚ ਪੂਰੇ ਪੰਜਾਬ ਤੋਂ ਸਾਰੇ ਬਾਰਡਰ ਤੱਕ, ਇੱਧਰ ਗੁਰਦਾਸਪੁਰ ਅੰਮ੍ਰਿਤਸਰ ਸਾਈਡ ਤੇ ਇੱਧਰ ਆਪਣੇ ਰਾਜਸਥਾਨ ਸਾਈਡ, ਹਰਿਆਣਾ, ਸਾਰੇ ਤੋਂ ਪੂਰੇ ਪੰਜਾਬ ਦੇ ਘੋੜੇ ਆਏ ਹਨ।
ਕੀ ਰੱਖਿਆ ਹੈ?
ਇਨਾਮ ਹਜ਼ਾਰ ਰੁਪਈਆ ਹੈ ਤੇ ਉਦੋਂ ਬਾਅਦ 'ਚ ਸ- ਥੱਲੇ ਤੱਕ ਇੱਕ ਇਨਾਮ ਦਿੱਤੇ ਜਾਂਦੇ ਹਨ।
ਠੀਕ ਹੈ, ਵਧੀਆ ਵਧੀਆ ਨਾਮ ਰੱਖੇ।
ਜੀ ਦਾ ਸਾਡੇ ਦਰਮਿਆਨ ਹੈ। ਇਧਰ ਗੁਰਪਾਲ ਸਿੰਘ ਜੀ ਅੱਪਰੇ ਵਾਲਾ ਸਾਡਾ ਭਰਾ,
ਅਪ ਇੱਕ ਮਿੰਟ ਛੱਬੀ ਸਕਿੰਟ ਤੇ ਬਾਈ ਪੁਆਇੰਟ ਦਾ ਸਮਾਂ। ਇਹ ਗੋਪੀ ਵੈਸ ਦੁਰਗਾਪੁਰ ਜੱਸੀ ਝਨੇਰ ਵਾਲਾ ਕਰਕੇ ਸਵਾਰ ਇੱਕ ਮਿੰਟ ਛੱਬੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਜੀ ਉਹੀ ਆ ਜਿਹਦਾ ਨੰਬਰ ਆ।
ਇਹ ਘੋੜ ਦੌੜਾਂ ਜਿਹੜੀਆਂ ਬਹੁਤ ਚੰਗਾ ਉਪਰਾਲਾ ਆ ਬੂਟਾ ਸਿੰਘ ਤੇ ਉਹਨਾਂ ਦੇ ਨਾਲ ਦੇ ਸਾਥੀਆਂ ਦਾ, ਜਿਹੜਾ ਕਿ ਸਮੇਂ ਦੀ ਮੰਗ ਵੀ ਹੈ ਤਾਂ ਕਿ ਲੋਕ ਚੰਗੇ ਪਾਸੇ ਨੂੰ ਲੱਗਣ।
ਚੱਲ ਬਈ, ਇਹ ਦਵਿੰਦਰ ਝਨੇਰ ਕਦਮ ਘੋੜਾ ਚੱਲਿਆ ਜੀ ਜੱਸੀ ਸਵਾਰਾ ਉੱਤੇ, ਕਦਮ ਚੱਲਿਆ ਜੀ ਘੋੜਾ ਕਦਮ ਦਵਿੰਦਰ ਝਨੇਰ ਵਾਲਿਆਂ ਦਾ।
ਗੁਰੂ ਸਾਹਿਬ ਨੇ ਵੀ ਸਾਨੂੰ ਇਹੀ ਹੁਕਮ ਕੀਤਾ। ਗੁਰੂ ਸਾਹਿਬ ਨੇ ਕਿਹਾ, ਖਾਲਸਾ ਸੋ ਜੋ ਚੜੇ ਤਰੰਗ, ਖਾਲਸਾ ਸੋ ਜੋ ਕਰੇ ਨਿਤ ਜੰਗ। ਇਹ ਖਾਲਸਾ ਉਹੀ ਸਿੰਘ ਆ ਜਿਹੜਾ ਘੋੜੇ ਤੇ ਜੋ ਸਵਾਰੀ ਕਰਦਾ।
ਜੱਸੀ
ਇਸ ਕਰਕੇ ਇਹ ਸਾਡਾ ਵਿਰਸਾ ਹੈ ਪੁਰਾਣਾ, ਗੁਰੂ ਸਾਹਿਬ ਤੋਂ ਚੱਲਿਆ ਆਉਂਦਾ ਸਿੱਖਾਂ ਦੇ ਵਿੱਚ। ਸਰ ਬੂਟਾ ਸਿੰਘ ਤੇ ਉਹਨਾਂ ਦੇ ਸਾਰੇ ਟੀਮ ਦਾ ਇਸ ਗੱਲ ਨੂੰ ਬਹੁਤ ਬਹੁਤ ਧੰਨਵਾਦ ਵਾ, ਬਹੁਤ ਵਧਾਈ ਦੇ ਪਾਤਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਮਾਰੂ ਜਲਾਲ ਦੀ ਵਾਲਾ ਸਾਡੇ ਮੇਲੇ ਨੂੰ ਲਾਈਵ ਤੱਕ ਰਹੇ ਨੇ। ਅਮਨਦੀਪ ਸਵਾਜਪੁਰਾ ਬਹੁਤ ਵੱਡੇ ਬੈਲ ਦੜਾਕ ਵੀ ਨੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ। ਲਓ ਜੀ, ਇਹ ਮੇਲਾ ਰੇਵੀਆ ਚਾਲਦਾ ਚੱਲਦਾ ਬਾਈ ਬੂਟੇ ਹੋਣਾ ਦਾ। ਸਰਜੀਤ ਸਿੰਘ ਸਰਪੰਚ ਉਰਫ ਗੋਗੀ ਨੇ ਹਾਰਨਾ ਇਹਦਾ ਸਮਾਂ ਦੱਸੂਗਾ। ਆਪਾਂ ਇੱਕ ਮਿੰਟ ਸਤਾਈ ਸਕਿੰਟ ਤੇ ਇਕਤਾਲੀ ਪੁਆਇੰਟ ਦਾ ਸਮਾਂ, ਇਕਤਾਲੀ ਪੁਆਇੰਟ ਦਾ ਸਮਾਂ ਮਿੱਤਰੋ। ਵਾਲਾ ਅਬਲੂ ਕੋਟਲੀ ਉੱਤੇ ਗੁੱਡੂ ਰੱਬ ਬੰਦੇ ਦੀ ਲੱਤ। ਆਪਾਂ ਲਓ ਜੀ, ਚੱਲਿਆ ਬੁਲਟ ਰਾਜਾ ਕਰਨ ਨੂਰਪੁਰ ਚੱਠੇ।
ਬਹੁਤ ਵੱਡਾ ਸਹਿਯੋਗ। ਬਿੱਟੂ ਸੋਤਾ ਜੀ ਬੜਾ ਪਿੰਡ ਵਾਲੇ ਵੀ ਪੁੱਜ ਗਏ। ਸਨ ਗਿਆਨ ਸਿੰਘ ਜੀ ਦਾ ਪਰਿਵਾਰ, ਇਧਰ ਬੂਟਾ ਸਿੰਘ ਜੀ ਮੰਡੀ ਵਾਲੇ ਪੁੱਜੇ ਹੈ।
ਆਪਾਂ ਇੱਕ ਆਪਾਂ ਇਕੱਤੀ ਸੈਕਿੰਡ ਉਨੱਤਰ। ਵੀਰ ਸਿਆੜ ਇਕਬਾਲ ਸਿਆੜ ਸੂਰਜ ਪੱਖੋਵਾਲ ਉਹਨਾਂ ਦਾ ਆਉਂਦਾ ਮਿੱਤਰੋ।
ਹਿਰਦੇਜੀਤ ਸਿੰਘ ਜੀ ਲਗੇਰੀ, ਹੈਲੋ, ਹਿਰਦੇਜੀਤ ਸਿੰਘ ਜੀ ਲਗੇਰੀ, ਉਹਨਾਂ ਦਾ ਵੀ ਆਪਾਂ ਨਾਲ ਦੇ ਨਾਲ ਸਨਮਾਨ ਕਰੀਏ। ਗੁਰਦੀਪ ਸਿੰਘ ਜੀ ਲਗੇਰੀ ਨਾਲ ਹੋ ਕੇ ਸਨਮਾਨ ਲਓ ਜੀ ਆਪਣਾ। ਮੋਹਨ ਸਿੰਘ ਜੀ ਲੰਬੜਦਾਰ ਸਾਹਿਬ, ਖਾਲਸਾ ਲਾਈਵ ਵਾਲੇ ਭਰਾਵਾਂ ਦਾ ਧੰਨਵਾਦ ਹੈ ਜਿਨ੍ਹਾਂ ਦੀ।
ਹਾਂਜੀ, ਅਗਲੀ ਦੇ ਰਹਿੰਦੇ ਸੋਲਾਂ ਸਤਾਰਾਂ।
ਸਰਦਾਰ ਨਿਰਮਲ ਸਿੰਘ ਜੀ ਜੌਲ, ਸਾਡੇ ਗੁਰਜੀਤ ਸਿੰਘ ਜੀ ਲੋਹਗੜ੍ਹ ਸਰਪੰਚ ਸਾਹਿਬ, ਉਹਨਾਂ ਦਾ ਮਾਨ ਤੇ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਸਤਿਕਾਰ ਧੰਨਵਾਦ ਕੀਤਾ ਜਾ ਰਿਹਾ ਹੈ। ਨਾਲ ਇਹਨਾਂ ਦੇ ਦੋਜੀ ਸਾਹਿਬ ਨੇ ਲੋਹਗੜ੍ਹ ਵਾਲੇ।
ਅਸੀਂ ਤਾਂ ਉਹਨੂੰ ਪਹਿਲੀ ਚ ਹੀ ਗਿਣਨਾ।
ਦੋਸਤ ਸਾਹਿਬ, ਕਰੀਏ ਸਨਮਾਨ ਨਾਲ ਕਾਲਾ ਮੇਰਾ ਵੀ।
ਪਿੰਡ ਅਪਰਾ ਵਿਖੇ ਘੋੜਾ ਘੋੜੀ ਘੋੜਾ ਤੇ ਘੋੜੀਆਂ ਦਾ ਤੀਸਰਾ ਮੇਲਾ ਹੋ ਰਿਹਾ ਆ, ਜੋ ਕਿ ਪਿੰਡ ਅਪਰਾ ਵਾਸੀਆਂ ਵੱਲੋਂ ਅਤੇ ਮਿੱਤਰ ਗਰੁੱਪ ਦੇ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਆ ਤੇ ਅੱਜ ਦੇ ਨੌਜਵਾਨਾਂ ਨੂੰ ਸੇਧ ਵੀ ਆ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਇਹਨਾਂ ਖੇਡਾਂ ਦੇ ਵਿੱਚ ਭਾਗ ਲੈਣ।
ਕਿਹੜੇ ਖਾਸ ਪ੍ਰਬੰਧ ਦੇਖ ਰਹੇ ਹੋ, ਹਰ ਸਾਲ ਦੀ ਤਰ੍ਹਾਂ ਹੋ ਰਿਹਾ?
ਅ, ਪਹਿਲਾਂ ਹਰ ਪਿੰਡਾਂ ਦੇ ਵਿੱਚ ਦੇਖੀਦਾ ਕਿ ਪਹਿਲਾ, ਦੂਜਾ, ਤੀਜਾ ਇਨਾਮ ਹੁੰਦਾ, ਪਰ ਇਸ ਮੇਲੇ ਦੇ ਵਿੱਚ ਜਿੰਨੇ ਵੀ ਘੋੜਸਵਾਰ ਭਾਗ ਲਏ ਆ ਭਾਗ ਲੈ ਰਹੇ ਆ, ਉਹ ਹਰ ਇੱਕ ਘੋੜਸਵਾਰ ਨੂੰ ਇਨਾਮ ਦਿੱਤੇ ਜਾਂਦੇ ਆ ਤੇ ਖਾਣ ਪੀਣ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਹੈ ਤੁਹਾਡਾ ਜੀ?
ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਹੈ ਕਿ ਵੱਧ ਤੋਂ ਵੱਧ ਇਹਨਾਂ ਖੇਡਾਂ ਦੇ ਵਿੱਚ ਭਾਗ ਲੈਣ ਤੇ ਨਸ਼ਿਆਂ ਤੋਂ ਦੂਰ ਰਹਿਣ। ਬਸ ਇਹੀ ਸੰਦੇਸ਼ ਹੈ ਜੀ।
ਠੀਕ ਹੈ।
ਉਤਸ਼ਾਹ ਦੇ ਨਾਲ ਹੀ ਇਦਾਂ ਦੇ ਮੇਲੇ ਜਿਹੜੇ ਹੁੰਦੇ ਆ। ਜਿਹੜਾ ਮਿੱਤਰ ਗਰੁੱਪ ਆ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਮੇਲਾ ਕਰਾਇਆ ਜਾ ਰਿਹਾ, ਤੇ ਮੈਨੂੰ ਆਸ ਆ ਕਿ ਅੱਗੇ ਤੋਂ ਇਹ ਮਿੱਤਰ ਗਰੁੱਪ ਦੇ ਵਿੱਚ ਹੋਰ ਵਾਧਾ ਹੋਵੇਗਾ ਤੇ ਇਸ ਤੋਂ ਵੀ ਵਧੀਆ ਇਨਾਮ ਦਿੱਤੇ ਜਾਣਗੇ।
ਐਨ ਆਰ I ਵੀਰਾਂ ਵਿੱਚ ਵੀ ਬਹੁਤ ਉਤਸ਼ਾਹ, ਉਹ ਵੀ ਬਹੁਤ ਵਧੀਆ ਸਹਿਯੋਗ ਕਰਦੇ ਹਨ।
ਇਹ ਤਾਂ ਮੈਂ ਜੀ ਪ- ਕਹਿਣਾ ਚਾਹਾਂਗਾ ਕਿ ਕੋਈ ਵੀ ਜਿਹੜਾ ਹੈਗਾ ਪੰਜਾਬ ਵਾਸੀ ਜਿਹੜਾ ਇੰਨੇ ਉਪਰਾਲੇ ਨਹੀਂ ਕਰ ਸਕਦੇ। ਜਿੰਨੇ ਵੀ ਖੇਡ ਮੇਲੇ ਆ ਜਾਂ ਕੋਈ ਵੀ ਪ੍ਰੋਗਰਾਮ ਹੈ, ਇਹ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਹੀ ਹੁੰਦੇ ਆ।
ਸਿੰਘ ਜੀ ਕਰਨ ਜੌਲ, ਹਰਵਿੰਦਰ ਸੋਤਾ ਜੀ ਅਮਰੀਕਾ ਵਾਲੇ ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਅੱਜ ਦੇ ਇਸ ਖੇਡ ਮੇਲੇ ਦੇ ਲਈ। ਬੱਬੂ ਧਨੀ ਪਿੰਡ, ਸਰਦਾਰ ਮੱਖਣ ਸਿੰਘ ਜੀ ਚੀਮਾ ਯੂਕੇ, ਹੈਪੀ ਚੀਮਾ, ਸਾਰੇ ਇੰਗਲੈਂਡ ਵਾਲੇ ਭਰਾਵਾਂ ਦਾ ਧੰਨਵਾਦ ਹੈ। ਹਰਦੀਪ ਸਿੰਘ ਜੀ ਤੇ ਰਾਜਾ ਸਾਡਾ ਭਰਾ ਇਟਲੀ ਵਾਲੇ, ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਹੈ। ਕਰਨਵੀਰ ਸਿੰਘ ਜੀ ਜੌਲ, ਸਨ ਪਵਿੱਤਰ ਸਿੰਘ ਜੀ ਜੌਲ ਤੇਂਗ, ਖੀਰਾ ਪਾਲਾ, ਬਿੱਲੂ ਤੇਂਗ, ਬਗਾ ਸਾਡਾ ਭਰਾ ਤੇਂਗ, ਇਹਨਾਂ ਭਰਾਵਾਂ ਦਾ ਬਹੁਤ ਵੱਡਾ ਸਤਿਕਾਰ ਹੈ। ਸਿਰਪੱਟੇ ਦਾ ਪਹਿਲਾ ਪ੍ਰਾਈਜ਼ ਪਵਨ ਬੈਂਸ ਪੰਮਾ ਦੁਰਗਾਪੁਰ ਇਹਨਾਂ ਭਰਾਵਾਂ ਦੇ ਵੱਲੋਂ ਹੈ। ਦੂਜਾ ਤੇ ਤੀਜਾ ਪ੍ਰਾਈਜ਼ ਕਰਨ ਜੌਲ ਇਹਨਾਂ ਦੇ ਵੱਲੋਂ ਵੱਡੇ ਮਾਨ ਤੇ ਸਨਮਾਨ ਹੋਣਗੇ। ਤੇ ਛੇਵਾਂ ਪ੍ਰਾਈਜ਼ ਅੱਜ ਦੇ ਇਸ ਖੇਡ ਮੇਲੇ ਦਾ ਸਿਰਪੱਟੇ ਦਾ ਸਾਡੇ ਸਰਦਾਰ ਬਲਜੀਤ ਸਿੰਘ ਜੀ ਜੀਤਾ ਲਗੇਰੀ ਵਾਲੇ, ਜਿਨ੍ਹਾਂ ਦੇ ਵੱਲੋਂ ਵੱਡੇ ਮਾਨ ਤੇ ਸਨਮਾਨ ਨੇ, ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਹੈ। ਸਰਦਾਰ ਮੇਜਰ ਸਿੰਘ ਜੀ ਚੱਕ ਸਾਹਿਬ, ਰਕੇਸ਼ ਕੁਮਾਰ ਬੱਬੂ ਜੀ ਚੱਕ ਸਾਬੂ ਸਾਡੇ ਮੈਂਬਰ ਪੰਚਾਇਤ ਨੇ, ਰਣਵੀਰ ਸਿੰਘ ਜੀ ਚੱਕ ਸਾਬੂ, ਰਵਿੰਦਰ ਸਿੰਘ ਜੀ ਸੋਤਾ ਚੱਕ ਸਾਬੂ, ਸੁਰਜੀਤ ਸਿੰਘ ਜੀ ਚੱਕ ਸਾਬੂ, ਬਾਬਾ ਬਲਵੀਰ ਸਿੰਘ ਜੀ ਵਪਾਰੀ ਚੱਕ ਸਾਬੂ, ਸਾਡੇ ਬੂਟਾ ਸਿੰਘ ਜੀ ਚੱਕ ਸਾਬੂ ਦੇ ਬਾਪੂ ਜੀ ਨੇ ਔਰ ਬੂਟਾ ਸਿੰਘ ਜੀ ਚੱਕ ਸਾਬੂ, ਉਹਨਾਂ ਦਾ ਧੰਨਵਾਦ ਹੈ। ਤੁਮ ਸ਼ਰਨ ਸਿੰਘ ਜੀ, ਰਮਨਪ੍ਰੀਤ ਸਿੰਘ ਜੀ, ਜੱਸਾ ਸਾਡਾ ਭਰਾ ਤੇ ਨਿਰਵੈਰ ਸਿੰਘ, ਕੱਲੇ ਕੱਲੇ ਭਰਾਵਾਂ ਵੱਲੋਂ ਅੱਜ ਦੇ ਇਸ ਖੇਡ ਮੇਲੇ ਲਈ ਵੱਡੇ ਯੋਗਦਾਨ ਹੈ। ਸਰਦਾਰ ਬਲਜੀਤ ਸਿੰਘ ਜੀ ਜੀਤਾ, ਗੁਰਦੀਪ ਸਿੰਘ ਜੀ, ਹਿਰਦੇਜੀਤ ਸਿੰਘ ਜੀ ਤੇ ਨਾਲ ਮੋਹਨ ਸਿੰਘ ਜੀ ਲੰਬੜਦਾਰ ਸਾਹਿਬ, ਇਹ ਲਗੇਰੀ ਪਿੰਡ ਤੋਂ ਸਾਡੇ ਦਰਮਿਆਨ ਵੱਡੀਆਂ ਸ਼ਖਸੀਅਤਾਂ ਪੁੱਜੀਆਂ ਨੇ। ਸਰਦਾਰ ਓਂਕਾਰ ਸਿੰਘ ਜੀ ਜੱਜਾ ਖੁਰਦ, ਕੁਲਦੀਪ ਸਿੰਘ ਜੀ ਜੌਲ ਅਪਰਾ ਤੇ ਨਾਲ ਰਣਵੀਰ ਸਿੰਘ ਜੀ ਚੱਕ ਸਾਹਿਬ ਛਿੰਦਾ ਪ੍ਰਧਾਨ ਸਨਮਾਨ ਨੇ। ਰੇਵੀਆ ਦੀ ਜਿਹੜੀ ਦੌੜ ਸ਼ੁਰੂ ਹੋਣ ਲੱਗੀ ਹੈ, ਇਹਨਾਂ ਦੇ ਸਾਰੇ ਇਨਾਮਾਂ ਦੀ ਜਿਹੜੀ ਜ਼ਿੰਮੇਵਾਰੀ ਹੈ ਸਰਦਾਰ ਸੌਰੀ, ਮਿੱਤਰ ਗਰੁੱਪ ਦੇ ਵੱਲੋਂ ਵੱਡੇ ਮਾਨ ਤੇ ਸਨਮਾਨ ਜਿਹੜੇ ਦਿੱਤੇ ਜਾ ਰਹੇ ਆ, ਜਿਹਦੇ ਵਿੱਚ ਬਿੱਟੂ ਸੋਤਾ ਜੀ ਬੜਾ ਪਿੰਡ, ਸਰਦਾਰ ਸੁਲੱਖਣ ਸਿੰਘ ਜੀ ਪੁਰੇਵਾਲ ਹਕੀਮਪੁਰ, ਕੁਬੋਟਾ ਟਰੈਕਟਰ ਏਜੰਸੀ ਨਵਾਂ ਸ਼ਹਿਰ, ਨਾਲ ਹਰਵਿੰਦਰ ਸੋਜ ਹੋਏ ਹੈ। ਇਕਬਾਲ ਸਿੰਘ ਜੀ ਲੱਲੀਆਂ, ਸਾਡੇ ਸਰਪੰਚ ਸਾਹਿਬ ਪਰਮਜੀਤ ਸਿੰਘ ਜੀ ਤੜਵਾਲ, ਹਰਵੰਸ ਸਿੰਘ ਜੀ ਸੋਤਾ ਯੂਐਸਏ, ਸੁਰਜੀਤ ਸਿੰਘ ਜੀ ਸੰਧੂ ਲੋਹਗੜ੍ਹ, ਲਵਜੀਤ ਸਿੰਘ ਜੀ ਲੱਲੀਆਂ ਤੇ ਗੋਗੀ ਸਰਪੰਚ ਸਾਹਿਬ ਲੱਲੀਆਂ। ਧੰਨਵਾਦ ਹੈ। ਨਾਲ ਜਿੰਨੀਆਂ ਵੀ ਸ਼ਖਸੀਅਤਾਂ ਪੁੱਜੀਆਂ ਨੇ, ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਹੈ। ਮੰਤ ਪਵਨ।
ਪਾਲ ਸਿੰਘ ਜੀ ਜੱਜ ਮੇਰਾ ਵੀਰ, ਔਰ ਜਿਨ੍ਹਾਂ ਦਾ ਮਾਨ ਤੇ ਸਨਮਾਨ ਸਾਡੇ ਅੱਜ ਅਪਰੇ ਦੇ ਇਸ ਖੇਡ ਮੇਲੇ ਦੇ ਵਿੱਚ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਸਾਡੇ ਹਰਪਾਲ ਸਿੰਘ ਜੀ ਜੱਜ ਭਰਾ ਦਾ, ਬਹੁਤ ਬਹੁਤ ਸਤਿਕਾਰ ਦਿਲੋਂ, ਜ਼ਿੰਮੇਵਾਰੀਆਂ ਵੱਡੀਆਂ ਨੇ ਨਾਲ।